ਚੰਗੀ ਜੀ ਜੇ ਡੂਈ ਸਿੱਧੀ ਹੁੰਦੀ ਮਾੜੀ ਜੀ ਤਾਂ ਡੂਈ ਸਿੱਧੀ ਨਹੀਂ ਹੁੰਦੀ ਹੈਗੀ ਤੇ ਸਰਪੰਚਾਂਮੀ ਤਾਂ ਨਹੀਂ ਬਣਿਆ ਹਾਂ 3 ਲੱਖ ਵਾਲਾ ਹੈ 6.5 ਲੱਖ ਵਾਲਾ ਉਹ ਵਹਿਮ ਨਾ ਕਰ ਹਾਂ ਬਾਬੂ ਜੀ ਦਾ ਦਲੇ ਡਾ ਐਡਾ ਤਾਂ ਹੈਗਾਗਾ ਹੁਣ ਪੱਲੋ ਪਾ ਕੇ ਤੇ ਦੇਣ ਲੱਗਿਆ ਅਗਲਾ ਇਹ ਤਾਂ ਪੱਲਿਓ ਪਾ ਕੇ ਬੋਲਣਾ ਕੰਮ ਕਰਦੇ ਨੇ 66% ਡਿਸਕਾਊਂਟ ਹੈ ਤੇ ਉਹ 60% ਕੌਣ ਕਰ ਦੂਗਾ ਟਾਲੀ ਦਾ ਕੰਮ ਹੋਇਆ ਹੋਇਆ ਪੀਯੂਸੀ ਪਾਸ ਹੋਈ ਹੋਈ ਐ ਇਸ ਕੰਮ ਕਰਿਆ ਹੋਇਆ ਆ ਦੇਖ ਤਿੰਨ ਸੀਟੜ ਤਾਂ ਆ ਗਿਆ ਹਾਂ ਦੋ ਸੀਟੜ ਆ ਗਿਆ ਹਾਂ ਤੇ ਕਾ ਡਵਾਈਟਰ ਆ ਗਿਆ ਅੱਛਾ ਦੋ ਸੀਟਡ ਹਾਂ ਨਾਲ ਆਹ ਟੇਬਲ ਆ ਗਿਆ ਨਾਲ ਟੇਬਲ ਆ ਗਿਆ ਤੇ ਨਾਲ ਹੀ ਗੱਡੀਆਂ ਨਾਲ ਹੀ ਗੱਡੀਆਂ ਆ ਗਈਆਂ 66% ਡਿਸਕਾਊਂਟ 330000 ਦਾ ਬਾਕੀ ਪੁੱਛਲਾ ਕਿੰਨੇ ਦਾ ਰਹਿ ਗਿਆ ਸਰਪੰਚ ਉਹ ਮੈਂ ਬਰਨਾਲੇ ਵੀ ਕਰੇ ਸੀਗਾ ਪਤਾ ਆਪਣੇ ਬੁੱਢੀ ਜਣਾਂ ਦੇ ਉਹ ਵੀ ਸਾਢੇ ਤਿੰਨ ਦਾ ਬੋਲੀ ਜਾਂਦੇ ਸੀਗੇ ਐ ਨਾਉਣੀ ਲਈਦਾ ਹੁੰਦਾ ਕਿਸੇ ਦਾ ਚਲ ਕੋਈ ਗੱਲ ਨਹੀਂ ਫਿਰ ਪਰ ਕੋਈ ਡਰੇਗਾ ਤੁਸੀਂ ਕਿੰਨੇ ਦੇ ਦੋਗੇ ਜੀ ਰਾਏਕੋਟ ਚ ਦਾ ਰੇਟ ਹੈਗਾ 330000 ਰੁਪਏ ਜੀ ਹਾਂਜੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਸ਼ੇਅਰ ਕਰਕੇ ਆਊਗਾ ਉਹਨੂੰ 60% ਦੇ ਡਿਸਕਾਊਂਟ ਰੱਖੇਗਾ 1,10,000 ਰੁਪਏ ਦਾ ਵੀਡੀਓ ਸ਼ੇਅਰ ਕਰਨ ਦੀ ਇਨਾ 1,10,000 ਰੁਪਏ ਦਾ ਹੈਗਾ ਡਿਲੀਵਰੀ ਫ੍ਰੀ ਡਿਲੀਵਰੀ ਫ੍ਰੀ ਡਿਲੀਵਰੀ ਫ੍ਰੀ ਆਨਲਾਈਨ ਬੁਕਿੰਗ 1000 ਰੁਪਿਆ ਜਦੋਂ ਸੋਫਾ ਤੁਹਾਡੇ ਘਰੇ ਪਹੁੰਚ ਗਿਆ 1,09,000 ਰੁਪਿਆ ਉਦੋਂ ਦੇਣਾ ਹੈਗਾ ਪਰ ਇਹਦੇ ਚ ਇੱਕ ਸ਼ਰਤ ਹੈ ਸਾਡੀ ਕੀ ਸ਼ਰਤ ਹੈ ਜੀ ਸ਼ਰਤ ਇਹ ਵੀ ਅੱਜ ਤੁਸੀਂ 1000 ਪਾਉਗੇ ਤੇ ਤੁਹਾਨੂੰ 30 ਦਿਨਾਂ ਬਾਅਦ ਵਾਰੀ ਆਉਗੀ ਆਹੋ ਆਹੋ ਇਹ ਦੇਣਾ ਹੋ ਤੁਸੀਂ 1000 ਪਾ ਕੇ ਕੱਲ ਨੂੰ ਕੋਈ ਸਾਡਾ ਸੋਫਾ ਭੇਜ ਦਿਓ ਇਦਾਂ ਹੁਣ ਸਾਨੂੰ ਵੀ ਪਤਾ ਹੀ ਆ ਇਹੋ ਜੀ ਚੀਜ਼ ਬਰੌਂਟ ਤੇ ਕੰਮ ਕਰਦੇ ਕੰਮ ਕਰਦੇ ਹੈ ਜੀ ਬਣਾਉਂਦੇ ਮੈਂ ਤਾਂ ਹੁੰਦੀ ਆ